ਪਤੰਗਾਂ ਨੂੰ ਲੈ ਕੇ ਹੋਈ ਲੜਾਈ, ਦੋ ਲੋਕ ਹੋਏ ਜ਼ਖਮੀ। ਮਾਮਲਾ ਬਠਿੰਡਾ ਦੇ ਘਨੱਈਆ ਨਗਰ ਦਾ, ਜਿੱਥੇ ਕਿ ਪਤੰਗਬਾਜ਼ੀ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਇਸ ਦੇ ਵਿੱਚ ਦੋ ਲੋਕਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਹਨ। ਹਾਲਾਂਕਿ ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਸ਼ਰੇਆਮ ਗੁੰਡਾਗਰਦੀ ਦੇਖੀ ਜਾ ਸਕਦੀ ਹੈ ਤੇ ਪੁਲਿਸ ਦੇ ਵੱਲੋਂ ਤੁਰੰਤ ਇਸ ਮਾਮਲੇ ਦੇ ਸੰਗਿਆਨ ਲੈਂਦੇ ਹੋਏ ਚਾਰ ਲੋਕਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰਕੇ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਆਰੰਭੀ ਗਈ ਹੈ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਸਰ, ਮੈਂ ਹੈਪੀ ਨਾਮ ਹੈ ਜੀ ਮੇਰਾ। ਤੇ ਕੱਲ ਪਤੰਗ ਪਤੰਗ ਉਡਾਈ ਜਾ ਰਹੇ ਸੀ ਅਸੀਂ ਅੱਜ। ਉਦੋਂ ਸਾਡੀ ਮਾੜੀ ਮੋਟੀ ਗੱਲਬਾਤ ਹੋਈ ਸੀ ਇਹਨਾਂ ਨਾਲ, ਜਿੰਨਾ ਮੁੰਡਿਆਂ ਨਾਲ ਲੜਾਈ ਹੋਈ ਦਿੱਲੀ ਵਾਲਿਆਂ ਨਾਲ ਸਾਡੀ, ਉਦੋਂ ਨਾਲ ਮਾੜੀ ਮੋਟੀ ਬੋਲ ਚਾਲੀ ਉਦੋਂ ਗੱਲਬਾਤ ਹੋ ਗਈ ਸੀ। ਮੁੜ ਕੇ ਫਿਰ ਰਾਤ ਨੂੰ 6:30 7 ਵਜੇ ਘਰੇ ਇੱਟਾਂ ਉੱਟਾਂ ਚਲਾ ਕੇ ਮੇਰੇ ਭਾਈ ਦਾ ਕਾਪਾ ਕੁੱਪਾ ਮਾਰਿਆ ਉਹਨਾਂ ਨੇ ਤੇ ਸਿਰ ਸੁਰ ਪਾੜਤਾ, ਆਪਣੇ ਘਰ ਦਾ ਗੇਟ ਗੂਟ ਸਾਰਾ ਕੁਝ ਤੋੜ ਗਏ ਤੇ ਕੁੜੀਆਂ ਦੇ ਵੀ ਲੱਪੜ ਥੱਪੜ ਮਾਰੇ, ਸਾਡੇ ਵੀ ਮਾਰੇ, ਮਾਰ ਕੇ ਗਏ ਉਹ। ਤੇ ਅਸੀਂ ਉਹਨਾਂ ਨਾਲ ਗੱਲ ਗੁੱਲ ਕੀਤੀ, ਮੰਨੇ ਨਹੀਂ ਉਹ ਤੇ ਸਿੱਧਾ ਹਮਲਾ ਕਰਤਾ ਬਸ ਸਾਡੇ ਤੋਂ। ਤੇ ਅਸੀਂ 10 ਦਿਨ ਪਹਿਲਾਂ ਸਾਡੀ ਗਲੀ 'ਚ ਵੀ ਪਹਿਲਾਂ ਵਾਰਦਾਤ ਕਰਕੇ ਗਏ ਸੀ ਮੁੰਡਿਆਂ ਦੇ ਉਹ, ਔਰ ਡੈਡੀ ਦਾ ਸਿਰ ਸੁਰ ਪਾੜਦਾ ਸਾਰਾ ਉਹ। ਅਜੇ ਤੱਕ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਤੁਸੀਂ ਦੱਸ ਰਹੇ ਹੋ ਪਹਿਲਾਂ ਪਹਿਲਾਂ ਵੀ ਘਟਨਾ ਹੋਈ?
ਪਹਿਲਾਂ 10 ਦਿਨ ਪਹਿਲਾਂ ਹੋਈ ਸੀ, ਉਹ ਜਦੋਂ ਮਰਜ਼ੀ ਆ ਜਾਂਦੇ ਆਪਣੇ।
ਸ਼ਿਕਾਇਤ ਦਿੱਤੀ ਸੀ?
ਦਿੱਤੀ ਸੀ, ਇਸ ਇੱਥੇ ਸਿਵਲ ਲਾਈਨ ਥਾਣੇ 'ਚ ਦਿੱਤੀ ਹੋਈ ਹੈ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਉਸ ਤੋਂ ਬਾਅਦ ਦੂਜੀ ਵਾਰਦਾਤ?
ਦੂਜੀ ਵਾਰਦਾਤ ਹੋਈ ਹੈ। ਜਿਹੜਾ ਹੁਣ ਉਹਦਾ ਚਾਚਾ ਚਿਰਮੂ, ਉਹ ਪ੍ਰਧਾਨ ਬਣਦਾ ਆਪਣੇ ਆਪ ਚੋਂ, ਪੁਲ ਪੈਸੇ ਪੂਸੇ ਦੇ ਕੇ ਉਹਨਾਂ ਨੂੰ ਬਾਹਰ ਕਢਾ ਲੈਂਦਾ ਉਹ। ਉਹ ਕਹਿੰਦਾ ਜਦੋਂ ਤੱਕ ਮੈਂ ਬੈਠਾ ਕਰਾਂ, ਉਹਨਾਂ ਦੇ ਕੋਈ ਨਹੀਂ ਹੱਥ ਲਾ ਸਕਦਾ।
ਨਹੀਂ ਲਾ ਸਕਦਾ, ਮਤਲਬ ਉਹ ਸ਼ਰੇਆਮ ਇੱਥੇ
ਸਰੇਆਮ ਗੁੰਡਾਗਰਦੀ ਕਰਕੇ ਜਾਂਦੇ ਆਪਣੇ ਮਹੱਲੇ 'ਚ, ਜਦੋਂ ਮਰਜ਼ੀ ਆ ਜਾਂਦੇ, ਜਦੋਂ ਮਰਜ਼ੀ ਹੱਥ ਤਲਵਾਰਾਂ ਕਾਪੇ ਲਿਆਂਦੇ, ਜਦੋਂ ਮਰਜ਼ੀ ਸਿਰ ਸੁਰ ਪਾੜ ਕੇ ਚਲੇ ਜਾਂਦੇ।
ਕਿੰਨੇ ਲੋਕ ਕੱਲ ਜ਼ਖਮੀ ਹੋਏ ਨੇ ਉਸ ਚੀਜ਼ 'ਚ?
ਕੱਲ ਦੋ ਜਣੇ ਜ਼ਖਮੀ ਹੋਏ, ਇੱਕ ਤਾਂ ਸਾਡਾ ਪ੍ਰਾਹੁਣਾ ਆਇਆ, ਇੱਕ ਮੇਰਾ ਭਰਾ ਆਇਆ ਛੋਟਾ। ਉਹ ਬਸ ਉਹ ਦੋਨਾਂ ਦੇ ਸੱਟਾਂ ਵਾਲੀ ਵੱਜੀ ਹੈ, ਦੋਨੇ ਦਾਖਲ ਹੈ ਹਸਪੀਟਲ 'ਚ।
ਤੇ ਪੁਲਿਸ ਮੌਕੇ ਤੇ?
ਪੁਲਿਸ ਮੌਕੇ ਤੇ ਆਈ ਸੀ, ਉਹ ਬਸ ਆਪਦਾ ਲਿਖ ਲੁੱਕ ਕੇ ਚਲੇ ਗਏ। ਉਹ ਤਾਂ ਉਹਨਾਂ ਦਾ ਇਹੀ ਕੰਮ ਹੈ, ਆਂਦੇ ਲਿਖ ਕੇ ਲੈ ਜਾਂਦਾ, ਕੋਈ ਕੰਮ ਤਾਂ ਕਰਦੇ ਨਹੀਂ।
ਕੁਝ ਨਹੀਂ ਕਰਦੇ।
ਦਾ ਉਹ ਤਾਂ ਘੰਟੇ ਬਾਅਦ ਹੋਈ ਜਦੋਂ ਵਾਰਦਾਤ ਕਰ ਗਏ ਸੀ ਉਹ।
ਘੰਟੇ ਬਾਅਦ ਹੁੰਦੇ ਜਿਹੜਾ ਇਹਨਾਂ ਦੇ ਵਿੱਚ
ਗੇੜਾ ਗੇੜਾ ਲੈਂਦੇ, ਮੁੜ ਕੇ ਚਲੇ ਜਾਂਦੇ ਆ ਬਸ।
ਹਾਂਜੀ, ਕੀ ਕਹਿਣਾ ਚਾਹੋਗੇ, ਕੱਲ ਕੀ ਘਟਨਾ ਹੋਈ?
ਕੱਲ ਜਦੋਂ ਅਸੀਂ ਆਏ ਸੀ ਬਾਹਰੋਂ ਤੇ ਇਹ ਨਾ 20 25 ਮੁੰਡੇ ਨਾ ਬਾਹਰ ਖੜ ਕੇ ਨੇ ਹਥਿਆਰ ਲਏ ਹੋਏ ਸੀ ਤੇ ਇਹਨਾਂ ਨੇ ਗੇਟ ਤੋੜ ਕੇ ਘਰੇ ਆ ਕੇ ਹਮਲਾ ਕਰਕੇ ਗਏ ਆ। ਵੀ ਅਸੀਂ ਇਹੀ ਚਾਹੁੰਦੇ ਵੀ ਇੱਥੇ ਹੁਣ ਵੀ ਸਾਡੇ ਘਰ ਦੇ ਸੇਫ ਹੈ ਹੀ ਨਹੀਂ, ਗੁੰਡਾਗਰਦੀ ਬਹੁਤ ਹੋਣ ਲੱਗੀ ਤੇ ਪੁਲਿਸ ਕਾਰਵਾਈ ਕਰਦੀ ਨਹੀਂ ਹੈ। ਬਸ ਇਹੀ ਚਾਹੁੰਦੇ ਕਿ ਇਹਨਾਂ ਤੇ ਸਖਤ ਕਾਰਵਾਈ ਕਰੀ ਜਾਵੇ ਤਾਂ ਕਿ ਇਹ ਮੁੰਡਿਆਂ ਨੂੰ ਹੁਣ ਅੱਗੇ ਵਾਸਤੇ ਬੜਾਵਾ ਨਾ ਮਿਲੇ।
ਪਹਿਲਾਂ ਵੀ ਵਾਰਦਾਤ ਹੋਈ ਹੈ?
ਹਾਂਜੀ, ਪਹਿਲਾਂ ਕਹਿੰਦੇ ਵੀ ਇੱਥੇ ਗੁਆਂਢੀਆਂ ਜਿਹੜੇ ਸਾਡੇ ਸਾਹਮਣੇ ਗੁਆਂਢੀ ਉਹਨਾਂ ਦੇ ਹੋਈ ਹੈ ਤੇ ਇੱਕ ਹੋਰ ਹੈ ਜਿਹੜੇ ਵੀ ਹੁਣ ਤੁਹਾਡੇ ਸਾਹਮਣੇ ਜਿਹੜੇ ਗਵਾਹੀ ਦੇ ਕੇ ਗਏ ਉਹਨਾਂ ਦੇ ਵੀ ਹੋਈ ਹੈ।
ਕਿੰਨੇ ਕੁ ਬੰਦੇ ਸੀਗੇ ਰਾਤ ਨੂੰ?
20 25 ਜਣੇ ਸੀ।
ਡਰ ਫਿਰ ਕਿੰਨਾ ਕੁ ਲੱਗਦਾ ਹੈ ਜਿਸ ਤਰ੍ਹਾਂ?
ਡਰ ਤਾਂ ਫਿਰ ਪੂਰਾ ਹੀ ਲੱਗਦਾ ਸੀ, ਆਪ ਡਰ ਗਏ ਸੀ, ਕੁਝ ਕਰ ਨਹੀਂ ਪਾਏ ਫਿਰ ਅਸੀਂ ਵੀ ਉਹਨਾਂ ਦੇ ਸਾਹਮਣੇ।
ਡਰ ਤਾਂ ਪੂਰਾ ਹੀ ਲੱਗਦਾ, ਸਾਡੇ ਬੱਚੇ ਫਿਰਦੇ, ਲੇਡੀਜ਼ ਫਿਰਦੀ ਹੈ ਇੱਥੇ ਸਾਰੇ, ਤੇ ਉਹ ਤਾਂ ਦੇਖਦੇ ਹੀ ਨਹੀਂ, ਅੰਧੇਵਾਹ ਦੀ ਤਰ੍ਹਾਂ ਸਿੱਧਾ ਚਲੇ ਆਉਂਦੇ ਆ ਤੇ ਦੇਖਦੇ ਹੀ ਨਹੀਂ।
ਕਿਸ ਕੀ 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 ਹਥਿਆਰ ਕਿਸ ਤਰ੍ਹਾਂ ਦੇ ਸੀ?
ਹਥਿਆਰ ਉਹਨਾਂ ਕੋਲੇ ਗੰਡਾਸੀ, ਗੰਡਾਸੀ ਸੀ, ਡੰਡੇ ਸੀ ਤੇ ਕਿਰਪਾਨਾਂ ਸੀ ਨਾਲ, ਤੇ ਇੱਕ ਉਹ ਤਿੱਖੀ ਜਿਹੀ ਚੀਜ਼ ਹੁੰਦੀ ਹੈ, ਮੈਨੂੰ ਉਹਦਾ ਨਾਮ ਨਹੀਂ ਪਤਾ ਸੀ।
ਗੰਡਾਸੀ ਸੀ ਉਹਨਾਂ ਕੋਲੇ, ਕਿਰਪਾਨਾਂ ਸੀ।
ਦੇਖੇ ਸੀ ਉਹਨਾਂ ਨੇ ਨਾ ਮੇਰੇ ਭਰਾ ਦੇ ਸਿਰ ਤੇ ਐ ਮਾਰਿਆ, ਮੈਂ ਆਪ ਸੀ ਪਿੱਛੇ ਖੜੀ ਤਾਂ ਕਰਕੇ। ਜਦੋਂ ਮੇਰਾ ਭਰਾ ਆਇਆ ਨਾ, ਉਹਦੇ ਸਿਰ ਤੇ ਐ ਮਾਰਿਆ, ਉਹਦੇ ਸਿਰ ਤੇ ਟਾਕੇ ਆ ਗਏ ਕਿੰਨੇ, ਨੱਕ ਦੀ ਹੱਡੀ ਇੱਥੇ ਟੁੱਟ ਗਈ ਵੀ ਉਹਦੇ ਸੱਟਾਂ ਬਹੁਤ ਵੱਜੀ ਹੈ।
ਨੱਕ ਫ੍ਰੈਕਚਰ ਹੋ ਗਈ ਜਿਸ ਤੇ ਟਾਂਕੇ ਆਏ ਆ।
ਬਚਿਆ ਇੱਕ ਤਰਫ ਦਾ ਮੁਸ਼ਕਿਲ ਨਾਲ ਉਹ, ਹਥਿਆਰ ਬਹੁਤ ਸੀ ਉਹਨਾਂ ਕੋਲੇ।
ਕਿਹੜਾ ਏਰੀਆ ਕਿਹੜਾ ਜੀ?
ਕਨਈਆ ਨਗਰ ਇੱਕ ਨੰਬਰ।
ਕਨ੍ਹਈਆ ਨਗਰ 1 ਨੰਬਰ ਗਲੀ ਆ।
ਹਾਂਜੀ, ਸਾਨੂੰ ਇੱਕ ਸ਼ਿਕਾਇਤ ਮਿਲੀ ਸੀ ਕਨ੍ਹਈਆ ਨਗਰ ਚ ਮਤਲਬ ਪਤੰਗਬਾਜ਼ੀ ਪਿੱਛੇ ਕੋਈ ਝਗੜਾ ਹੋਇਆ ਸੀਗਾ। ਉਹ ਝਗੜਾ ਦੋ ਤਰ੍ਹਾਂ 'ਚ ਹੋਇਆ, ਜਦੋਂ ਇੱਕ ਧਿਰ ਨੇ ਉਹਨਾਂ ਘਰੇ ਜਾ ਕੇ ਕੁੱਟਿਆ। ਉਹਦੇ ਸਬੰਧ 'ਚ ਅਸੀਂ ਜਦੋਂ ਉੱਥੇ ਮੌਕੇ 'ਤੇ ਪਹੁੰਚੇ, ਉਹ ਬੰਦਾ ਦਾਖਲ ਸੀਗਾ ਅਰਜਨ ਕੁਮਾਰ। ਅਰਜਨ ਕੁਮਾਰ ਦੇ ਸੱਟਾਂ ਲੱਗੀਆਂ, ਇੱਕ ਨਾਲ ਉਹਦੇ ਇੱਕ ਰਿਸ਼ਤੇਦਾਰ, ਉਹਦਾ ਨਾਮ ਮੰਗਲ ਹੈਗਾ, ਉਹਨਾਂ ਦੇ ਦੋ ਬੰਦਿਆਂ ਦੇ ਸੱਟਾਂ ਲੱਗੀਆਂ ਹੈਗੀਆਂ। ਉਹਨਾਂ ਦੇ ਵਿੱਚ ਸੰਬੰਧ ਵਿੱਚ ਅਸੀਂ ਜਿਹੜੇ ਲੜਾਈ ਝਗੜੇ 'ਚ ਮੋਹਿਤ, ਭੋਲਾ ਤੇ ਅਭਿਸ਼ੇਕ ਤੇ ਸੰਜੂ, ਇਹ ਚਾਰ ਬੰਦੇ ਸੱਟਾਂ ਮਾਰਨ ਵਾਲੇ ਸੀਗੇ ਜੀ। ਇਹਦੇ ਸੰਬੰਧ 'ਚ ਅਸੀਂ ਮੁਕੱਦਮਾ ਨੰਬਰ 20 ਮਤਲਬ ਸੱਟਾਂ ਦੀਆਂ ਧਾਰਾਂ ਲਾ ਕੇ ਉਹਨਾਂ ਤੇ ਦਰਜ ਕਰ ਲਿਆ ਹੈਗਾ ਤੇ ਇਹਨਾਂ 'ਚੋਂ ਅਸੀਂ ਤਿੰਨ ਬੰਦੇ ਆ ਜਿਹੜੇ ਅਰੈਸਟ ਕਰ ਲਏ ਆ, ਇੱਕ ਬੰਦਾ ਰਹਿੰਦਾ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਿਆ।
ਉਹ ਕਿੰਨੇ ਲੋਕ ਜ਼ਖਮੀ ਹੋਏ ਸਰ?
ਇਹ 'ਚ ਦੋ ਬੰਦੇ ਜ਼ਖਮੀ। ਭੰਨ ਤੋੜ ਵੀ ਹੋਈ ਸੀਗੀ ਜਾਂ ਹਾਂ, ਉਹਦਾ ਵੀ ਅਸੀਂ ਸੈਕਸ਼ਨ ਲਾਈ ਵੀ ਹੈ, ਜਿਹੜੀ ਪੁਰਾਣੀ 427 ਸੀ ਉਹਨਾਂ ਦੀ BNS ਦੀ, ਉਹ ਵੀ ਲੱਗੀ।
ਲੱਗਦਾ ਤੇਜ਼ੀ ਨਾਲ ਕਾਰਵਾਈ ਕੀਤੀ ਗਈ ਹੈ, ਵਧੀਆ ਕੰਮ ਕੀਤਾ ਗਿਆ।
ਨਹੀਂ, ਬਿਲਕੁਲ ਤੇਜ਼ੀ ਨਾਲ ਕੀਤੀ ਹੈ ਜੀ। ਜਦੋਂ ਅਸੀਂ ਮੌਕੇ ਤੇ ਪਹੁੰਚੇ ਹੈ, ਨਾਲ ਦੀ ਨਾਲ ਅਸੀਂ FIR ਦਰਜ ਕਰਕੇ ਅਸੀਂ ਬੰਦੇ ਕਾਬੂ ਕਰ ਲਏ। ਅੱਜ ਉਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕੀਤਾ ਹੈਗਾ। ਉਹਨਾਂ ਦਾ ਅਸੀਂ ਮਾਨਯੋਗ ਅਦਾਲਤ ਤੋਂ ਰਿਮਾਂਡ ਲਵਾਂਗੇ, ਹੋਰ ਪੁੱਛਗਿੱਛ ਕਰਾਂਗੇ।
ਕੀ ਕਹਿਣਾ ਚਾਹੋਗੇ ਸਰ, ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਕਾਨੂੰਨ ਨੂੰ ਹੱਥ 'ਚ ਲੈਂਦੇ ਆ ਜਾਂ ਦਹਿਸ਼ਤ ਫੈਲਾਉਂਦੇ ਆ?
ਦੇਖੋ, ਸਾਡਾ ਤਾਂ ਇਹਨਾਂ ਇਸ ਤਰ੍ਹਾਂ ਦੇ ਲੋਕਾਂ ਨੂੰ ਇਹੀ ਮੈਸੇਜ ਹੈਗਾ ਵੀ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਣ ਤੇ ਨਹੀਂ ਕਾਨੂੰਨ ਅਨੁਸਾਰ ਸਖਤ ਕਾਰਵਾਈ ਕਰੂਗੀ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਾਂਗੇ।